ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ Sukhjinder Toor. ਜਿਨ੍ਹਾਂ ਦੇ ਬੱਚੇ ਨਸ਼ੇ ਕਰਕੇ ਮੁੱਕ ਜਾਂਦੇ, ਉਹਨਾਂ ਦੇ ਮਾਪਿਆਂ ਦੇ ਲਈ ਅਰਥੀ ਨੂੰ ਮੋਢਾ ਦੇਣਾ ਬਹੁਤ ਹੀ ਔਖੀ ਘੜੀ ਦਾ ਟਾਈਮ ਹੁੰਦਾ ਅਤੇ ਉਸ ਦੇ ਡੌਲੇ ਹੀ ਨਹੀਂ, ਸਾਰੀ ਬਾਡੀ ਹੀ ਟੁੱਟ ਜਾਂਦੀ ਆ, ਜਿਸ ਪਿਓ ਨੇ ਮੋਢਾ ਦੇਣਾ ਹੋਵੇ। ਕਿਉਂਕਿ ਪੰਜਾਬ ਦੇ ਵਿੱਚ ਇੱਕ ਨਸ਼ੇ ਕੋਹੜ ਦੀ ਬਿਮਾਰੀ ਵਾਂਗੂ ਲੱਗ ਚੁੱਕੇ ਹਨ। ਸਭ ਤੋਂ ਪਹਿਲਾਂ ਇਹ ਜਦੋਂ ਕਿ ਇਲੈਕਸ਼ਨਾਂ ਤੋਂ ਸਟਾਰਟ ਹੋਏ, ਚਾਹੇ ਕੋਈ ਵੀ ਇਲੈਕਸ਼ਨ ਹੁੰਦਾ, ਕੋਈ ਵੀ ਪਾਰਟੀ ਹੁੰਦੀ ਆ, ਕੋਈ ਵੀ ਨਸ਼ਾ ਦਿੰਦੇ ਆ, ਉਹਨਾਂ ਨੇ ਆਪਦੀਆਂ ਵੋਟਾਂ ਦੇ ਵਿੱਚ ਇੱਕ ਦੂਜੇ ਤੋਂ ਕਰਕੇ ਵੀ ਇਹ ਮੇਰੇ ਵੱਲ ਆ ਜੇ, ਮੇਰੇ ਵੱਲ ਆ ਜੇ। ਮੇਰੇ ਤਾਂ ਖਿਆਲ ਆ ਵੀ ਜੇ ਇਲੈਕਸ਼ਨਾਂ ਦੇ ਵਿੱਚ ਨਸ਼ੇ ਨਾ ਦਿੱਤੇ ਜਾਣ, ਸ਼ਰਾਬ ਵਗੈਰਾ, ਤੇ ਕੀ ਆ ਇਸ 'ਤੇ ਕੰਟਰੋਲ ਕੀਤਾ ਜਾਵੇ। ਨਸ਼ੇ ਦੀ ਦਲਦਲ ਵਿੱਚ ਇਕੱਲੀਆਂ ਮੁੰਡੇ ਹੀ ਨਹੀਂ, ਕਿਉਂਕਿ ਮੁੰਡੇ ਨਸ਼ਾ ਖਾਣ ਦੇ ਨਾਲ ਨਾਲ ਵੇਚਣ ਲੱਗ ਗਏ, ਉਹਨਾਂ ਨੂੰ ਪੈਸਿਆਂ ਦਾ ਲਾਲਚ ਪੈ ਗਿਆ। ਹੌਲੀ ਹੌਲੀ ਕਰਕੇ ਉਹਨਾਂ ਨੇ ਕੁੜੀਆਂ ਨੂੰ ਵੀ ਨਾਲ ਲਾ ਲਿਆ ਅਤੇ ਕੁੜੀਆਂ ਵੀ ਨਸ਼ੇ ਕਰਨ ਲੱਗ ਗਈਆਂ ਅਤੇ ਨਸ਼ੇ ਵੇਚਣ ਲੱਗ ਗਈਆਂ। ਇਸ ਤਰ੍ਹਾਂ ਰੋਜ਼ ਦਿਹਾੜੇ ਟੀਵੀ 'ਤੇ ਵੀਡੀਓ ਦੇਖੀ ਦੀਆਂ, ਟੀਵੀ 'ਤੇ ਖਬਰਾਂ ਸੁਣੀ ਦੀਆਂ ਵੀ ਉਹ ਨਸ਼ਾ ਕੀਤਾ ਕੁੜੀ ਦਾ ਵੀਡੀਓ ਆਉਂਦੀ ਆ ਜਾਂ ਮੁੰਡਿਆਂ ਦੇ ਨਸ਼ੇ ਕੀਤੇ ਆ। ਧੰਨ ਉਹ ਮਾਪੇ ਜਿਨ੍ਹਾਂ ਦੇ ਦੋ ਦੋ ਚਾਰ ਚਾਰ ਮੁੰਡੇ ਵੀ ਨਸ਼ਿਆਂ 'ਤੇ ਲੱਗੇ ਆ। ਕੋਈ ਪਿਓ ਪੁੱਤ ਨੂੰ ਮਾਰ ਰਿਹਾ ਅਤੇ ਕੋਈ ਪੁੱਤ ਪਿਓ ਨੂੰ ਮਾਰ ਰਿਹਾ, ਕਿਉਂਕਿ ਇੱਥੇ ਨਸ਼ੇ ਦਾ ਮੁੱਦਾ ਹੀ ਆ ਜਾਂਦਾ। ਕਿਉਂਕਿ ਜੇ ਕਿਸੇ ਕੋਲ ਪੈਸਾ ਨਹੀਂ ਹੁੰਦਾ ਤਾਂ ਬੱਚਾ ਪਿਓ ਨੂੰ ਮਾਰਦਾ ਅਤੇ ਜੇ ਪਿਓ ਨਸ਼ਾ ਕਰਦਾ ਤਾਂ ਉਹ ਪੁੱਤ ਨੂੰ ਮਾਰੀ ਜਾਂਦਾ। ਇਸ ਤਰ੍ਹਾਂ ਨਿੱਤ ਦਿਹਾੜੇ ਕਤਲ ਹੋਈ ਜਾਂਦੇ ਆ। ਪਹਿਲਾਂ ਕੈਪਟਨ ਸਰਕਾਰ ਨੇ ਵੀ ਬਹੁਤ ਕੋਸ਼ਿਸ਼ ਕੀਤੀ, ਸਹੁੰਆਂ ਖਾਧੀਆਂ ਵੀ ਅਸੀਂ ਨਸ਼ਾ ਖਤਮ ਕਰ ਦਾਂਗੇ, ਪਰ ਨਹੀਂ ਹੋਇਆ। ਹੁਣ ਆਪ ਸਰਕਾਰ ਆਈ ਆ, ਦੇਖੋ ਇਹ ਵੀ ਕੋਸ਼ਿਸ਼ ਕਰ ਰਹੇ ਆ, ਜਿਵੇਂ ਕਿ ਪਰਸੋਂ ਡਰੋਨ ਨਸ਼ਾ ਸਿੱਟਣ ਆਇਆ, ਆਪ ਵੀ ਨਾਲ ਹੀ ਡਿੱਗ ਪਿਆ। ਇਸ ਤਰ੍ਹਾਂ ਇੰਨਾ ਇੰਨਾ ਨਸ਼ਾ ਜਦੋਂ ਪੰਜਾਬ ਦੇ ਵਿੱਚ ਆ ਰਿਹਾ ਅਤੇ ਉਹ ਪੰਜਾਬ ਦੇ ਵਿੱਚ ਆ ਕੇ ਕਿੰਨੇ ਮੁੰਡਿਆਂ ਨੇ ਉਹ ਨਸ਼ਾ ਕਰਨਾ ਹੈ, ਜੇਕਰ ਉਹ ਫੜਿਆ ਨਾ ਜਾਂਦਾ। ਬਹੁਤ ਸਾਰੇ ਮਾਪੇ ਆਪਣੇ ਬੱਚਿਆਂ ਨੂੰ ਕੋਸ਼ਿਸ਼ਾਂ ਕਰਦੇ ਨਸ਼ਾ ਕੇਂਦਰਾਂ 'ਚ ਛੱਡਣ ਵੀ ਸਾਡੇ ਬੱਚੇ ਛੱਡ ਜਾਣ ਨਸ਼ਾ, ਪਰ ਫਿਰ ਵੀ ਬੱਚੇ ਨਹੀਂ ਛੱਡ ਰਹੇ। ਕੀ ਕਰਨ ਮਾਪੇ, ਪੈਸਾ ਲਾ ਲਾ ਕੇ ਵੀ ਥੱਕ ਹਾਰ ਗਏ, ਫਿਰ ਵੀ ਨਹੀਂ ਬੱਚੇ ਨਸ਼ਾ ਛੱਡਦੇ। ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਬੇਰੁਜ਼ਗਾਰੀ ਕਰਕੇ ਵੀ ਬੱਚੇ ਨਸ਼ੇ ਵੱਲ ਚਲੇ ਗਏ, ਜਿਵੇਂ ਕਿ ਨੌਕਰੀਆਂ ਨਾ ਮਿਲਣੀਆਂ, ਬੱਚੇ ਪੜ੍ਹ ਵੱਧ ਗਏ, ਪੜ੍ਹਾਈਆਂ ਵੱਧ ਕਰ ਲਈਆਂ ਅਤੇ ਪਰੇਸ਼ਾਨ ਹੋ ਕੇ ਵੀ ਨਸ਼ਿਆਂ ਵੱਲ ਚਲੇ ਗਏ। ਜੇਕਰ ਸਰਕਾਰਾਂ ਨੌਕਰੀਆਂ ਦੇਣ ਬੱਚਿਆਂ ਨੂੰ ਜਿੰਨੀ ਜਿੰਨੀ ਉਹਨਾਂ ਦੀ ਪੜ੍ਹਾਈ ਦੇ ਹਿਸਾਬ ਨਾਲ, ਕੁਆਲੀਫਿਕੇਸ਼ਨ ਦੇ ਹਿਸਾਬ ਨਾਲ, ਤਾਂ ਕੀ ਸ਼ਾਇਦ ਬੱਚੇ ਆਪਣੇ ਆਪ ਨੂੰ ਕੰਟਰੋਲ ਕਰ ਲੈਣ।
ਜਿਵੇਂ ਐਤਕੀ ਨੌਕਰੀਆਂ ਮਿਲੀਆਂ, ਮੇਰੇ ਕੋਲੇ ਵੀ ਤਿੰਨ ਲੜਕੀਆਂ ਰਹਿ ਰਹੀਆਂ, ਬਹੁਤ ਖੁਸ਼ ਆ, ਸਾਡਾ ਕੋਈ ਪੈਸਾ ਨਹੀਂ ਲੱਗਿਆ ਤੇ ਸਾਨੂੰ ਨੌਕਰੀਆਂ ਮਿਲ ਗਈਆਂ। ਜੇ ਇਸੇ ਤਰ੍ਹਾਂ ਹੀ ਨੌਕਰੀਆਂ ਮਿਲਦੀਆਂ ਰਹਿਣ ਮੁੰਡੇ ਕੁੜੀਆਂ ਨੂੰ, ਸ਼ਾਇਦ ਪੰਜਾਬ ਤੋਂ ਜਿਹੜਾ ਨਸ਼ੇ ਦਾ ਕੋਹੜ ਚੱਕਿਆ ਜਾਵੇ। ਮੇਰਾ ਤਾਂ ਖਿਆਲ ਹੈ ਜੇ ਇਲੈਕਸ਼ਨਾਂ ਵਿੱਚ ਨਸ਼ਾ ਨਾ ਵਰਤਾਇਆ ਜਾਵੇ, ਜਿਵੇਂ ਕਿ ਸ਼ਰਾਬ ਲੈ ਲਓ, ਕੋਈ ਵੀ ਨਸ਼ਾ ਲੈ ਲਓ, ਜਿਵੇਂ ਹੁਣ ਸਰਪੰਚੀ ਦੇ ਇਲੈਕਸ਼ਨ ਹੋਣੇ ਆ, ਹਰ ਇੱਕ ਪਾਰਟੀ ਨੂੰ ਚਾਹੀਦਾ, ਹਰ ਇੱਕ ਮੈਂਬਰ ਪੰਚਾਇਤ ਨੂੰ ਚਾਹੀਦਾ ਵੀ ਕੋਈ ਵੀ ਨਸ਼ਾ ਨਹੀਂ ਵੰਡਿਆ ਜਾਣਾ ਤੇ ਤੁਸੀਂ ਆਪਣੇ ਵਿਹਾਰ 'ਤੇ ਵੋਟਾਂ ਪਾਓ। ਲੋਕਾਂ ਨੂੰ ਵੀ ਚਾਹੀਦਾ ਕਿ ਕੋਈ ਵੀ ਨਸ਼ੇ ਵੱਲ ਨਾ ਜਾਵੇ ਤੇ ਪਿੰਡ ਦਾ ਚੰਗਾ ਨੁਮਾਇੰਦਾ ਚੁਣ ਕੇ, ਬਿਨਾਂ ਨਸ਼ਿਆਂ ਤੋਂ, ਬਿਨਾਂ ਸ਼ਰਾਬ ਤੋਂ, ਬਿਨਾਂ ਪੈਸੇ ਤੋਂ, ਤੇ ਉਸ ਨੂੰ ਚੰਗੇ ਨੁਮਾਇੰਦੇ ਨੂੰ ਚੁਣਨ ਜੋ ਕਿ ਪਿੰਡ ਦੇ ਭਲਾਈ ਦੇ ਕੰਮ ਹੋ ਸਕਣ। ਜੇ ਇਸ ਤਰ੍ਹਾਂ ਚੰਗੇ ਭਲਾਈ ਦੇ ਕੰਮ ਹੁੰਦੇ ਰਹਿਣ, ਸ਼ਾਇਦ ਭਲਾ ਹੋ ਜਾਵੇ ਤੇ ਬੱਚੇ ਸਿੱਧੇ ਰਸਤੇ 'ਤੇ ਪੈ ਜਾਣ ਤੇ ਮਾਪੇ ਵੀ ਸੌਖੇ ਹੋ ਜਾਣ। ਕਿਉਂਕਿ ਨਸ਼ਾ ਇਹ ਜਿਹੜੀ ਕੋਹੜ ਦੀ ਬਿਮਾਰੀ, ਇਹ ਹਟਾਇਆਂ ਹੀ ਹਟੂਗੀ, ਇਸ ਤਰ੍ਹਾਂ ਇੱਕਦਮ ਤਾਂ ਹਟ ਨਹੀਂ ਸਕਦੀ। ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਸੁਖਜਿੰਦਰ। ਮੇਰੀ ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ।